ਸਤਿ ਸ਼੍ਰੀ ਅਕਾਲ ਜੀ, ਮੱਤੀ ਵਾਲਾ ਤੁਹਾਡਾ ਸਵਾਗਤ ਹੈ। ਤਮੰਨਾ ਨਿਊ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ।
ਹਾਂਜੀ, ਦਿਖਾਓ ਜੀ ਤਮੰਨਾ ਮੈਚਿੰਗ ਦੇ ਨਵੇਂ ਡਿਜ਼ਾਈਨ, ਤਮੰਨਾ ਦੇ ਮੈਚਿੰਗ ਡਿਜ਼ਾਈਨ। ਦੇਖੋ ਜੀ, ਆਹ ਸ਼ਰਟ ਹੈ, ਆਹ ਬਾਟਮ ਆ ਗਈ ਜੀ। ਬਹੁਤ ਪਿਆਰੀ ਸੈਲਫ ਪ੍ਰਿੰਟ ਦੀ ਬਾਟਮ ਹੈ ਜੀ। ਇਹਦੇ ਕਲਰ ਦਿਖਾਓ ਜੀ। ਦੇਖੋ ਜੀ, ਬਹੁਤ ਪਿਆਰੇ ਕਲਰ ਨੇ ਜੀ, ਤਿੰਨ ਸ਼ੇਡ। ਅਗਲਾ ਡਿਜ਼ਾਈਨ ਦਿਖਾਓ ਜੀ।
ਨਿਊ ਡਿਜ਼ਾਈਨ ਦੇਖੋ ਜੀ, ਇਸ ਨਿਊ ਵੈਰਾਈਟੀ ਹੈ, ਤਮੰਨਾ ਦਾ ਮਾਲ ਹੈ। ਬਾਜ਼ਾਰ ਚ ਹਜ਼ਾਰ ਰੁਪਏ ਦੇ ਮਿਲੂ, ਸਿਰਫ ਤੁਹਾਨੂੰ ਮੱਤੀ ਵਾਲੇ ਸ਼ੋਰੂਮ ਛੇ ਸੌ ਛੇ ਸੌ ਰੁਪਏ ਦਾ।
ਕੁੱਲ ਛੇ ਸੌ ਰੁਪਏ ਦਾ ਸੂਟ ਹੈ ਜੀ ਇਹ ਮੱਤੀ ਵਾਲੇ ਸ਼ੋਰੂਮ 'ਚ ਜੀ।
ਛੇ ਸੌ ਰੁਪਏ ਦਾ।
ਕਿੱਥੇ? ਸਿਰਫ ਛੇ ਸੌ ਰੁਪਏ ਦਾ ਸੂਟ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ।
ਇੱਕ ਆਹ ਡਿਜ਼ਾਈਨ ਆ।
ਡਿਜ਼ਾਈਨ ਦੇਖੋ ਕਿੰਨੇ ਪਿਆਰੇ ਨੇ ਜੀ, ਵੈਰੀ ਬਿਊਟੀਫੁਲ। ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਨੇ।
ਸ਼ਰਟ ਆ ਗਈ ਇਹਦੀ।
ਦੇਖੋ ਜੀ, ਆਹ ਸ਼ਰਟ ਹੈ, ਆਹ ਬਾਟਮ ਹੈ ਜੀ।
ਤੇ
ਤਮੰਨਾ ਦਾ ਮਾਲ ਹੈ, ਕੰਪਨੀ ਦਾ ਮਾਲ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਦੇਖੋ ਜੀ, ਦੇਖੋ ਜੀ, ਕਲਰ ਦੇਖੋ ਕਿੰਨੇ ਪਿਆਰੇ ਜੀ, ਬਹੁਤ ਸੋਹਣੇ ਕਲਰ ਹੈ ਜੀ। ਦਿਖਾਓ ਜੀ, ਹੋਰ ਡਿਜ਼ਾਈਨ ਦਿਖਾਓ ਜੀ।
ਆਓ ਸਰਦਾਰ ਜੀ, ਡਿਜ਼ਾਈਨ ਲੱਗਦਾ ਕਰ ਫਟਾਫਟ।
ਦਿਖਾਓ ਜੀ।
ਜਿਹੜੇ ਡਿਜ਼ਾਈਨ ਨੇ ਨਿਊ ਫਰੈਸ਼ ਡਿਜ਼ਾਈਨ ਨੇ, ਕੋਈ ਹੋਰ ਨਹੀਂ ਹੈਗਾ।
ਆਹ ਡਿਜ਼ਾਈਨ।
ਬਿਲਕੁਲ ਫਰੈਸ਼ ਡਿਜ਼ਾਈਨ ਹੈ, ਕੋਈ ਲੋਟ ਦਾ ਮਾਲ ਨਹੀਂ, ਕੋਈ ਡਿਫੈਕਟਡ ਮਾਲ ਨਹੀਂ ਹੈ,
ਨਿਊ ਡਿਜ਼ਾਈਨ ਹੈ।
ਲਓ ਜੀ।
ਬਿਲਕੁਲ ਨਵੇਂ ਬਿਊਟੀਫੁਲ ਡਿਜ਼ਾਈਨ।
ਕੰਨੀ ਦੀ ਮੋਹਰ ਲੱਗੀ ਸਪੈਸ਼ਲ ਤੁਹਾਡੇ ਵਾਸਤੇ ਛੋਟੀ ਜਿਹੀ।
ਆਹ ਵਾਲੇ ਇਹਦੇ ਕਲਰ ਆ ਗਏ।
ਹਾਂਜੀ, ਦੇਖੋ ਜੀ।
ਤਮੰਨਾ ਦੀ ਕੰਨੀ ਲੱਗੀ ਸਪੈਸ਼ਲ, ਦੇਖੋ।
ਓਰੀਜਨਲ ਤਮੰਨਾ ਦਾ ਮਾਲ ਹੈ ਜੀ ਇਹ। ਦੇਖੋ ਜੀ, ਮੱਤੀ ਵਾਲੇ ਸ਼ੋਰੂਮ ਬਰੇਟਾ ਵਿਖੇ ਮਿਲਣਗੇ ਸਾਰੇ ਡਿਜ਼ਾਈਨ ਤੁਹਾਨੂੰ ਜੀ। Thank you.